ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਗੱਬਣਾ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਵਧੀਆ, ਤੁਸੀਂ ਦੱਸੋ ਵੀਰੇ?
ਕਿਵੇਂ ਚੱਲਦਾ ਬਾਈ ਕੰਮ?
ਕੰਮ ਵਧੀਆ ਬਾਈ।
ਚਲੋ ਠੀਕ ਆ।
ਸੀਗੀਆਂ ਅੱਜ ਪੰਜ ਵੈੜਾਂ, ਇੱਕ ਹੁਣ ਵਗ ਗਈ ਤੇ ਦੋ ਸੁਬਾਹ ਸੇਲ ਹੋ ਗਈਆਂ, ਦੋ ਰਹਿ ਗਈਆਂ।
ਓਕੇ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਹਾਂਜੀ। ਨਾਮ ਵੀਰੇ ਜਸ਼ਨ ਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਬਾਜਾਖਾਨਾ, ਕੋਟਕਪੂਰਾ ਨਾਲ ਦੇ ਵੀਰੇ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ ਬਾਈ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਦੂਜੇ ਸੂਏ ਵੈੜ ਸੂੰਦੀ, ਮੂੰਹ ਤੋਂ ਛੇ ਦੰਦ ਆ।
ਓਕੇ ਬਾਈ, ਤੇ ਦਿਨ ਕਿੰਨੇ ਲਊਗੀ?
ਹਾਂਜੀ। ਦਿਨ ਵੀਰੇ ਲੈਂਦੀ ਆਪਾਂ ਪੰਜ ਛੇ।
ਪੰਜ ਤੋਂ ਛੇ।
ਹਾਂ ਬਾਈ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਵੀਰੇ ਆਪਾਂ ਆਪਦੀ ਸੇਵਾ ਨਾਲ ਸਾਡੇ ਕੋਲੇ ਅਸੀਂ ਵੀਹ ਬਾਈ ਲੀਟਰ ਚੋਲਾਂਗੇ, ਬਾਕੀ ਅਗਲਾ ਆਪਦੀ ਸਮਝ ਨਾਲ ਲੈ ਜੇ।
ਸਹੀ ਆ ਬਾਈ, ਸਹੀ ਆ, ਬਿਲਕੁਲ ਸਹੀ ਆ।
ਹਾਂ, ਠੰਡੀ ਠੁੰਡੀ ਆਈ ਹੈ, ਜਿਵੇਂ ਮਰਜ਼ੀ ਵਜਾ ਥਣ ਲੇਵਾ ਦਿਖਾ ਦੇ ਪੂਰਾ ਇੱਕ ਨੰਬਰ ਆ, ਤਾਂ ਕੋਈ ਚੱਕਰ ਹੀ ਨਹੀਂ ਬਾਈ।
ਹਾਂ ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਠੰਡੀ ਐ ਨਹੀਂ ਕਾ, ਜਿਵੇਂ ਮਰਜ਼ੀ ਬਹਿ ਜਾ, ਲੈ ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਤੇ ਢਿੱਲ ਬਹੁਤ ਪਈ ਆ ਹਜੇ ਹਨਾ, ਸਾਰੀਆਂ ਬਾਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਣਾ।
ਹਾਂ, ਢੱਲ ਢੁੱਲ ਦਾ ਬਈ ਆ ਸਪੇਸ ਵੇਖ ਲੈ।
ਲੈ
ਬਾਕੀ ਦਾ ਫਿਟਿੰਗ ਵਾਲਾ ਲੇਵਾ ਆਈ ਨੇ, ਇੱਕ ਲੌਂਕਮਾ ਟੋਟਮਾ ਸਟੈਟਸ ਹੋਈ ਜਾਊਗੀ, ਪੂਰਾ ਵਧੀਆ ਚੱਲੂਗੀ ਦੁੱਧ ਤੇ।
ਸਹੀ ਗੱਲ ਆ ਬਾਈ। ਹੂੰ, ਥਣ ਬਹੁਤ ਚੰਗਾ ਲੱਗਿਆ ਹਨਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਹਾਂ, ਮੁੱਠੀ ਵਾਲਾ ਇਹ ਤਾਂ ਹੋਰ ਕੱਢ ਜਾਣਾ ਬਾਈ।
ਖੋਲਿਓ ਬਈ, ਤੋਰਿਓ।
ਹਾਂ, ਜਿੱਦੇ ਤਿਆਰ ਹੋ ਗਈ ਉਧਰ ਆ ਬਈ ਚੀਜ਼ ਬਣ ਜਾਣਾ ਇੱਕ ਨੇ।
ਸਹੀ ਗੱਲ ਆ ਬਾਈ, ਬਿਊਟੀਫੁੱਲ ਆ, ਪ੍ਰਿੰਟ ਇੱਕ ਨੰਬਰ ਆ, ਹਾਂ ਕੁਆਲਿਟੀ ਇੱਕ ਨੰਬਰ ਆ, ਫਿੱਟ ਲੇਵੇ ਦੀ ਆ ਬਾਈ।
ਬਾਕੀ ਫੇਸ ਫੂਸ ਵੇਖ ਕਿੱਡਾ ਸੋਹਣਾ ਬਾਈ। ਹਾਂ,
ਲੈ ਪਲੀ ਵੀ ਚੰਗੀ ਆ, ਕੋਈ ਲੱਸੀ ਨਹੀਂ, ਲਾਵੀਂ ਨਹੀਂ, ਕੱਦ ਕਾਠ ਇੱਕ ਨੰਬਰ ਬੈੜ ਆ ਬਾਈ।
ਪੂਰੀ ਵੀਰੇ ਐ ਝੋਟੇ ਵਰਗੀ ਵਹਿੜ ਪਈ ਆ।
ਸਹੀ ਗੱਲ ਆ ਬਾਈ, ਤਿਆਰੀ ਖੈਰ ਬੈੜ ਦੀ ਬਹੁਤ ਚੰਗੀ ਆ ਹਨਾ ਬਾਈ।
ਹਾਂ ਵੀਰੇ, ਬਹੁਤ ਵਧੀਆ ਕਰੂਗੀ, ਹੁਣ ਵੀ ਤਿਆਰੀ ਚੰਗੀ ਹੈ, ਦੋ ਚਾਰ ਦਿਨਾਂ ਨੂੰ ਤਾਂ ਇਹਨੇ ਕੀ ਦਾ ਕੀ ਬਣ ਜਾਣਾ।
ਹਾਂ ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ,
ਤੇ ਕੀ ਮੁੱਲ ਆ ਭਰਾ ਜਾਇਜ਼?
ਮੁੱਲ ਵੀਰੇ ਤੈਨੂੰ ਪਤਾ ਹੀ ਜਿਵੇਂ ਲੋਕੀ ਪਚਾਸੀ ਪਚਾਸੀ ਮੰਗੀ ਜਾਂਦੇ, ਪਰ ਆਪਾਂ ਉਹ ਨਹੀਂ ਕਰਨਾ, ਪਝੱਤਰ ਹਜ਼ਾਰ ਚ ਮਾਨਤਨ ਕਰ ਦਾਂਗੇ।
ਓਕੇ ਬਾਈ, ਪਝੱਤਰ ਹਜ਼ਾਰ ਚ ਬਾਈ ਕਹਿੰਦਾ ਮਾਨਤਾਨ ਜਿਹੜਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਹਾਂ,
ਵੈੜ ਚੰਗੀ ਆ, ਬਿਊਟੀ ਪੱਖ, ਕੱਦ ਪਲੀ ਵੀ ਰਾਜੀ, ਥਣ ਲੇਵਾ ਕੱਚੀ ਕੱਚੀ ਆ, ਢਿੱਲਾਂ ਬਹੁਤ ਪਈਆਂ ਤੇ ਫਿਟਿੰਗ ਬੜੀ ਤਕੜੀ ਆ ਲੇਵੇ ਦੀ ਹਨਾ ਬਾਈ।
ਲੇਵਾ ਤਾਂ ਵੀਰੇ ਪੂਰਾ ਜਿਵੇਂ ਕੰਪੀਟੀਸ਼ਨ ਵਾਲੀਆਂ ਵਹਿੜਾਂ ਹੁੰਦੀਆਂ ਉਹ ਚੀਜ਼ ਹੀ ਲੱਗਾ ਵਾ ਬਈ।
ਹਾਂ ਸਹੀ ਗੱਲ ਆ ਬਾਈ, ਇੱਕ ਨੰਬਰ ਲੇਵਾ ਗਾ।
ਬਾਕੀ ਕਿਸੇ ਪਾਸੋਂ ਖੁੰਝੀ ਨਹੀਂ। ਇੱਕ ਮੇਨ ਗੱਲ, ਅਗਲਾ ਇੱਕ ਅਗਲੇ ਨੂੰ ਵਹਿਮ ਹੁੰਦਾ ਥਣ ਦਾ ਵੀਡੀਓ 'ਚ, ਉਹ ਥਣਾਂ ਦੀ ਗਾਰੰਟੀ ਹੋਊ, ਇੱਕ ਕੱਦ ਦੀ, ਕੱਦ ਫੁੱਲ ਹੋਊਗਾ, ਇੱਥੇ ਆ ਕੇ ਛੁੱਟੀ ਨਾ ਨਿਕਲੂਗੀ ਵੀਰੇ।
ਹੂੰ ਠੀਕ ਆ, ਠੀਕ ਆ ਬਾਈ।
ਹਾਂ, ਗਾਰੰਟੀ ਹੋਊ ਆਪਣੀ।
ਹੂੰ ਠੀਕ ਆ ਬਾਈ, ਕੁਆਲਿਟੀ ਇੱਕ ਨੰਬਰ ਆ।
ਹਾਂ
ਬੈੜਾਂ ਬਾਈ ਕੋਲੇ ਸੀਗੀਆਂ ਸੁਬਾਹ, ਬਾਈ ਕੋਲੇ ਪੰਜ ਬੈੜਾਂ ਸੀਗੀਆਂ, ਆਪਾਂ ਵੀ ਆਉਂਦੇ ਲੇਟ ਹੋ ਗਏ। ਤੇ ਇੱਕ ਜਰਸੀ ਦਾ ਉਹ ਖੜੀ ਆ, ਹੁਣੀ ਸੇਲ ਹੋਈ ਆ ਨਾ ਬਾਈ ਉਹ।
ਹਾਂ, ਬਸ ਉਹ ਬੈਠੀ ਆ ਬਾਈ, ਹੁਣਾਂ ਨੇ ਹੁਣੇ ਪਾਸ ਕਰਕੇ ਹਟੇ ਆ।
ਹਾਂ ਬਾਈ ਹੁਣੀ ਬੈਠੇ ਆ, ਤੇ ਦੋ ਬਾਈ ਕਹਿੰਦਾ ਸੁਬਾਹ ਹੋ ਗਈਆਂ ਸੀਗੀਆਂ ਤਕਰੀਬਨ ਸੇਲ। ਤੇ ਇਹ ਕਿਹੜਾ ਸੂਆ ਬਾਈ?
ਇਹ ਵੀ ਵੀਰੇ ਦੂਜੇ ਸੂਏ ਵੱਛੀ ਸੂੰਦੀ ਆ, ਦਿਨ ਇਹ ਪੰਜ ਸੱਤ ਕੱਢਦੀ ਆ ਬਾਈ।
ਇਹ ਕਿੰਨੇ ਕੁ ਦਿਨ ਲਊ? ਓਕੇ ਬਾਈ, ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ ਬਾਈ?
ਹਾਂ, ਢਿੱਲ ਢੁੱਲ ਬਹੁਤ ਪਈ ਆ ਵੇਲਾ ਸਪੇਸ। ਰਿਕਾਰਡ ਵੀਰੇ ਦਾ ਪਲੂਣ ਦਾ ਮਾਲਕ ਨੇ ਦੱਸਿਆ ਅਠਾਰਾਂ ਲੀਟਰ ਚਵਾਇਆ ਵਾ, ਬਾਕੀ ਇਹਨਾਂ ਤੋਂ ਚਵਾਉਣਾ ਵੀ ਚਾਹੀਦਾ ਬਾਈ।
ਅੱਛਾ ਸਹੀ ਆ।
ਵੇਖ ਇਧਰ ਵਧੀਆ ਥਣ ਤੁਹਾਨੂੰ ਬਹੁਤ ਵਧੀਆ।
ਢਿੱਲ ਦੇਖ ਹਨਾ, ਢਿੱਲ ਬਹੁਤ ਪਈ ਆ ਹਜੇ, ਥਾਣ ਬਹੁਤ ਚੰਗਾ, ਸਫਾਈ ਚੱਲੇ ਵਾ ਜਿੰਨਾ ਵੀ ਆ ਹਨਾ, ਹਲੇ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਆਇਓ।
ਹਾਂ, ਥਣ ਬਾਨਾ ਬਹੁਤ ਆ। ਹਾਂ ਪੂਰਾ ਬਾਈ, ਇਹ ਕੱਚੀ ਆ ਬਾਈ। ਹਾਂ,
ਮੂਹਰੋਂ ਲੇਵਾ ਚੈੱਕ ਕਰਵਾ ਨੇ, ਕਮਾਲ ਦਾ। ਲੈ ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ, ਬਿਊਟੀਫੁਲ ਆ। ਖੋਲੀ ਬਈ ਤੋਰੀ।
ਫੇਸ ਫੂਸ ਇਹਦਾ ਵੀ ਬਹੁਤ ਵਧੀਆ। ਦੋਵੇਂ ਵੈੜਾਂ ਵੀਰੇ ਐਂ ਨੀਗਾ ਵੀ ਅਗਲਾ ਕਹਿੰਦਾ ਸੂਆ ਦੂਜਾ ਕਹਿੰਦਾ ਬੁੱਢੀਆਂ ਐ ਨਿਕਲਣਗੀਆਂ, ਜੇ ਦੂਜਾ ਸੂਆ ਕਹਿੰਦਾ ਦੂਜੀ ਨਿਕਲਣਗੀਆਂ, ਇੱਥੇ ਆ ਕੇ ਅਗਲਾ ਵੇਖੂਗਾ।
ਸਹੀ ਆ, ਦੂਜੇ ਨਿਕਲਣਗੀਆਂ। ਹਾਂ ਬਿਊਟੀ ਦੇਖੋ, ਫੇਸ, ਟੋਆ, ਬੋਦੀ ਬਾਦੀ, ਸਨੱਖ ਪੁਣਾ, ਚਮਕ ਚਮਕ ਫੁੱਲ ਆ। ਬਾਕੀ ਜਾਨ ਵਾਲੀਆਂ ਨੇ ਯਾਰ, ਹਨਾ?
ਹਾਂ, ਰਾਜੀ ਭਲੀਆਂ, ਮੇਨ ਗੱਲ ਆਏ ਨਹੀਂ ਯਾਰ ਵੀ ਮਰੀਆਂ ਹੰਬੀਆਂ ਜਾਂ ਉਹੀ ਲਿਸੜਾਂ ਜਿਹੀਆਂ ਹੁੰਦੀਆਂ ਇੱਕ ਤਾਂ ਜਾਨ ਪ੍ਰਾਣ ਵਾਲੀਆਂ ਵਹਿੜਾਂ।
ਕੋਈ ਆਏ ਨੇ ਵੀ ਲਿੱਸੀਆਂ ਜਾਂ ਹੋਣ। ਸਹੀ ਆ ਬਾਈ, ਸਹੀ ਆ। ਹੂੰ, ਤੋਰਾ ਇੱਕ ਨੰਬਰ, ਬਰੀਡ ਇੱਕ ਨੰਬਰ ਆ, ਕਿਆ ਬਾਤ ਆ। ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਬਸ ਉਸ ਹਿਸਾਬ ਨਾਲ ਲਾ ਲਿਓ, ਤੇ ਦਿਨ ਵੀ ਕੋਈ ਬਾਹਲੇ ਨਹੀਂ ਲੈਂਦੀ ਬਸ ਉਹਦੇ ਨੂੰ।
ਬਾਕੀ ਕੋਈ ਬੰਦਾ ਸਾਂਭ ਵੀ ਲਊਗਾ ਵੀਰੇ, ਚਾਰ ਰੁਪਏ ਦੇ ਕੇ ਜਾਣਗੇ, ਐ ਨੀ ਗੱਲ।
ਸਹੀ ਆ। ਲੈ ਲੈ, ਬੋਲੀ ਪੋਲੀ ਪਈ ਆ ਹਜੇ ਤਾਂ।
ਆਹ ਵੇਖ ਲੈ। ਹਾਂ, ਹਜੇ ਤਾਂ ਬਾਨਾ ਬਹੁਤ ਆ ਵੈੜ ਨੇ ਬਾਈ।
ਹੂੰ, ਤੇ ਕੀ ਮੁੱਲ ਆ ਭਰਾ ਜਾਇਜ਼?
ਮੁੱਲ ਵੀਰੇ ਅੱਜ ਇਹਦਾ ਪੈਂਹਠ ਹਜ਼ਾਰ ਚ ਮਾਨਤਨ ਕਰਦਾ।
ਪੈਂਹਠ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਬਾਈ ਨੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਮੁੱਲ ਆਪਣਾ ਤੈਨੂੰ ਪਤਾ ਜਾਇਜ਼ ਹੀ ਹੁੰਦੇ, ਅੱਗੇ ਵੀਡੀਓ ਪੈਂਦੀਆਂ ਰਹੀਆਂ।
ਹੂੰ,
ਬਾਕੀ ਪਸ਼ੂ ਆਪਣਾ ਜਿਹੜੀ ਚੀਜ਼ ਕਹਿਤੀ ਉਹੀ ਨਿਕਲਣੀ ਹੈ। ਥਣਾਂ ਦੀ ਗਾਰੰਟੀ, ਭਾਰ ਪਿੱਛੇ ਦੀ ਗਾਰੰਟੀ, ਕੱਦ ਵਜਨ ਫੁੱਲ ਹੋਣਗੇ ਦੋਵਾਂ ਵੈੜਾਂ ਦੇ, ਇਹਦਾ ਵੀ ਫੁੱਲ ਕੱਦ ਹੀ ਆ ਬਾਈ।
ਸਹੀ ਹੈ, ਠੀਕ ਆ। ਹੂੰ, ਸਹੀ ਗੱਲ ਆ ਬਾਈ, ਕਿਆ ਹਾਂ, ਬਾਕੀ ਵੱਡੀ ਗੱਲ ਮੁੱਲ ਦੀ ਹੁੰਦੀ ਆ, ਮੁੱਲ ਜਮਾ ਜਾਇਜ਼ ਆ, ਕੱਦ ਚੰਗੇ ਆ, ਪਲਗੀਆਂ ਵੀ ਆ, ਬਸ ਕੱਚੀਆਂ ਕੱਚੀਆਂ, ਲੇਵੇ ਦੀ ਸਫਾਈ ਫੁੱਲ ਆ, ਥਣਾਂ ਦੀ ਬਾਈ ਕਹਿੰਦਾ ਆਪਣੀ ਬਿਲਕੁਲ ਗਰੰਟੀ ਹੋਊਗੀ, ਠੀਕ ਹੈ ਕਿ ਨਹੀਂ?
ਛੋਟੀ ਮੰਨ ਕੇ ਮੇਰਾ ਭਰਾ ਕੋਈ ਵੀ ਨਾ ਆਵੇ। ਹਾਂ, ਥਣਾਂ ਦੀ ਆਪਣੀ ਗਾਰੰਟੀ ਹੋਊ, ਕੋਈ ਬੰਦਾ ਆਨਲਾਈਨ ਮੰਗਾਉਂਦਾ ਤਾਂ ਵੀ ਫੁੱਲ ਗਾਰੰਟੀ ਹੋਊ, ਜਿਹੜਾ ਇੱਥੇ ਆਉਂਦਾ ਉਹ ਤਾਂ ਫਿਰ ਅਗਲਾ ਚੈੱਕ ਹੀ ਕਰ ਲੈਂਦਾ।
ਹੂੰ, ਹਾਂ, ਘਰੇ ਜਾ ਕੇ ਬਾਈ ਕਹਿੰਦਾ ਪਾਸ ਕਰਾ ਕੇ ਆਵਾਂਗੇ, ਇਹੋ ਜੀ ਗੱਲ ਨਹੀਂ, ਠੀਕ ਆ ਬਾਈ।
ਹਾਂ, ਫੁੱਲ ਗਾਰੰਟੀ ਹੋਊਗੀ ਵੀਰੇ।
ਹੂੰ
ਪੂਰੀਆਂ ਵੱਛੀਆਂ ਚੰਗੀਆਂ, ਕਿਸੇ ਪਾਸੋਂ ਨਹੀਂ ਖੁੰਝੀਆਂ ਲੈ।
ਵੀਰੇ, ਜੇ ਕੋਈ ਦੋਨੇ ਇਕੱਠੀਆਂ ਲਵੇ ਵਧੀਆ ਮਾਨਤਾਨ ਹੋ ਜੂ।
ਹਾਂ, ਕੋਈ ਚੱਕਰ ਨਹੀਂ, ਮਾਨਤਨ ਕਰ ਦਾਂਗੇ ਵੀ, ਯਾਦ ਹੀ ਰੱਖੂ ਜਿਹੜਾ ਲੈ ਗਿਆ ਜੋੜਾ।
ਠੀਕ ਆ ਬਾਈ।
ਹਾਂਜੀ।
ਹੂੰ, ਧੰਨਵਾਦ।